ਜਿਹੜਾ ਬੀਜੇਪੀ ਦੀ ਭਾਸ਼ਾ ਹੈ, ਕਲੈਰੀਕਲ ਮਿਸਟੇਕ। ਤੇ ਮੈਂ ਚਾਹੂੰਗਾ ਇਸ ਦੇ ਉੱਤੇ ਬੀਜੇਪੀ ਦੀ ਲੀਡਰਸ਼ਿਪ ਦੱਸੇ ਕਿ ਕੀ ਉਹ ਪੰਜਾਬ ਦੇ ਵਿੱਚ ਪੰਜਾਬੀ ਨੂੰ ਮੇਨ ਸਬਜੈਕਟ ਖਤਮ ਕਰਨਾ ਚਾਹੁੰਦੀ ਹੈ ਤੇ ਕੀ ਉਹਨਾਂ ਨੂੰ ਲੱਗਦਾ ਹੈ ਕਿ ਹਾਂ, ਪੰਜਾਬੀ ਉਹਨਾਂ ਲਈ ਇੰਨੀ ਅਹਿਮੀਅਤ ਵੀ ਨਹੀਂ ਰੱਖਦੀ ਕਿ ਜਰਮਨ, ਫ੍ਰੈਂਚ, ਚਾਈਨੀਜ਼, ਜੈਪਨੀਜ਼, ਥਾਈ, ਉਹ ਭਾਸ਼ਾਵਾਂ ਮੈਂਸ਼ਨ ਹੋ ਜਾਣ ਤੇ ਪੰਜਾਬੀ ਮੈਂਸ਼ਨ ਹੋਵੇ ਰੀਜਨ ਦੇ ਵਿੱਚ। ਇਹੀ ਅੱਜ ਦਾ ਵਿਸ਼ਾ ਸੀ ਜੀ। ਅਸੀਂ ਇਸ ਨੋਟੀਫਿਕੇਸ਼ਨ ਨੂੰ ਬੜੀ ਸਖਤੀ ਦੇ ਨਾਲ ਲਾਗੂ ਕਰਾਂਗੇ। CBSE will not be allowed. CBSE ਨੂੰ ਅਲਾਉ ਨਹੀਂ ਕੀਤਾ ਜਾਊਗਾ ਆਪਣਾ ਇਸ ਡਰਾਫਟ ਨੂੰ, ਜਦੋਂ ਤੱਕ ਪੰਜਾਬੀ ਨੂੰ ਮੇਨ ਭਾਸ਼ਾ, ਯਾਨੀ it has to be. ਹਾਂ, ਹੋਰ ਕੋਈ ਬੱਚਾ ਫੋਰਨ ਲੈਂਗੁਏਜ ਸਿੱਖੇ, ਜੀ ਸਦਕੇ ਸਿੱਖੇ, ਬਹੁਤ ਖੁਸ਼ੀ ਦੀ ਗੱਲ ਹੈ, ਪਰ ਜਿਹੜੇ ਉਹ ਜਿੱਥੇ ਉਹ ਪੰਜ ਸਬਜੈਕਟ ਕਹਿੰਦੇ ਆ, ਨਹੀਂ, ਉੱਥੇ Punjabi has to be the main subject. Punjabi the paper ਜਿਵੇਂ ਹੁਣ ਹੋ ਰਿਹਾ, ਉਵੇਂ ਹੀ ਹੋਊਗਾ। ਇਹ ਅਸੀਂ ਲਾਜ਼ਮੀ ਕਰਾਂਗੇ, ਵਰਨਾ ਜਿਹੜਾ ਹੈ CBSE has to face action ਤੇ ਉਹ ਜਿਹੜੇ ਬੱਚਿਆਂ ਦਾ ਸਰਟੀਫਿਕੇਟ ਹੈ, ਉਹ ਨਲ ਐਂਡ ਵੋਇਡ ਮੰਨਿਆ ਜਾਊਗਾ। ਇਹ power, because it's a state subject, ਇਹ ਪਾਵਰ ਸਾਡੇ ਕੋਲ ਹੈ। ਧੰਨਵਾਦ ਜੀ।
ਬੈਂਸ ਸਾਹਿਬ, ਜਿੱਥੇ ਇੱਕ ਪਾਸੇ ਪੰਜਾਬੀ ਦੀ ਗੱਲ ਕੀਤੀ ਜਾਵੇ ਤੇ ਹੋਰ ਸਾਰੀਆਂ ਰੀਜਨਲ ਲੈਂਗੁਏਜਸ ਦਾ।